ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਤੂਰ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਮਨ ਬਾਜਵਾ ਜੀ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਤਿੰਨ ਗਾਵਾਂ ਦਿਖਾਉਣੀਆਂ ਤੇ ਤਿੰਨੇ ਚੰਗੇ ਦੁੱਧ ਵਾਲੀਆਂ ਦਿਖਾਵਾਂਗੇ ਤੇ ਤਿੰਨੇ ਤੁਹਾਨੂੰ ਸੂਈਆਂ ਹੀ ਦਿਖਾਵਾਂਗੇ, ਜਿਨ੍ਹਾਂ ਵਿੱਚ ਦੋ ਮਗਰ ਵੱਛੀਆਂ ਤੇ ਇੱਕ ਮਗਰ ਵੱਛਾ ਹੈ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਸਾਡੀ ਇਹ ਆ, ਭਾਵੇਂ ਕਿਤੇ ਵੀ ਤੁਸੀਂ ਪਸ਼ੂ ਲੈਣਾ ਵਾ, ਕਿਸੇ ਵੀ ਵਪਾਰੀ ਤੋਂ ਲੈਣਾ ਵਾ, ਕਿਸੇ ਵੀ ਵੀਡੀਓ ਤੋਂ ਲੈਣਾ ਵਾ, ਆਪਣਾ ਤੁਸੀਂ ਦੋ ਟਾਈਮ ਚਵਾਈ ਕਰਕੇ, ਤਿੰਨ ਟਾਈਮ ਚਵਾਈ ਕਰਕੇ, ਆਪਣੀ ਆਪ ਤਸੱਲੀ ਕਰਕੇ ਤੇ ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲੈਣਾ ਵਾ। ਆਪਣੀ ਗਰੰਟੀ ਤੇ ਰਿਹਾ ਕਰੋ, ਕਿਸੇ ਦੀ ਗਰੰਟੀ ਤੇ ਨਾ ਰਿਹਾ ਕਰੋ, ਨਾ ਸਾਡੇ ਤੇ ਰਹੋ ਤੇ ਨਾ ਵਪਾਰੀ ਤੇ ਰਹੋ। ਆਪਣੀ ਸਮਝਣਾ ਤੇ ਆਪਣੀ ਜ਼ਿੰਮੇਵਾਰੀ ਤੇ ਪਸ਼ੂ ਲਿਆ ਕਰੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਠੀਕ ਠਾਕ ਜੀ, ਵਧੀਆ ਵੀਰ ਜੀ, ਵਧੀਆ।
ਚਲੋ ਵਧੀਆ ਚਾਹੀਦਾ ਜੀ। ਵੇਖ ਗਿਆ ਸੀ ਉਦਣ ਮਾਲ ਫਿਰ?
ਸਭ ਕੁਝ ਵੀਰ ਜੀ ਵਿਕ ਗਿਆ ਹੈ।
ਅੱਛਾ, ਠੀਕ ਹੈ।
ਹਾਂਜੀ, ਵਧੀਆ ਮੁੱਲ ਉਦੋਂ ਇੱਕ ਦਸ ਕਰਦੇ ਆ, ਪਚਾਨਵੇਂ ਹਜ਼ਾਰ ਦੀ ਵੱਛੀ ਵੇਚੀ, ਤੁਹਾਨੂੰ ਵੀਡੀਓ ਵੀ ਪਾਤੀ ਬਾਅਦ, ਉਹ ਵੀਰ ਪੂਰੇ ਖੁਸ਼ ਹੋਏ ਆ।
ਅੱਛਾ, ਆਹੋ ਤੁਸੀਂ ਪਾਏ ਸੀ। ਠੀਕ ਆ,
ਜਿੰਨਾ ਆਂਦੇ ਵੀ ਰੇਟ ਤੇਰਾ ਉੱਚਾ ਵਾ ਪਰ ਤੂੰ ਡੰਗਰ ਸਾਫ਼ ਲਿਆਉਣਾ।
ਠੀਕ ਆ,
ਹਾਂਜੀ, ਲਾਮੇ ਵਾਲੀ ਕਦੀ ਅੱਜ ਬਾਬੇ ਦੀ ਕਿਰਪਾ ਕਦੇ ਨਹੀਂ ਆਈ, ਲਾਮਾ ਨਹੀਂ ਆਇਆ ਕਦੇ।
ਠੀਕ ਹੈ ਜੀ।
ਹਾਂਜੀ, ਚੰਗਾ ਜੀ, ਤਾਜ਼ੀਆਂ ਵੱਛੀਆਂ ਆਈਆਂ, ਰਾਤੀ ਆਈਆਂ ਜੀ।
ਤੇ ਅੱਜ ਵੀ ਮਾਲ ਚੰਗਾ ਹੀ ਆ ਚਲੋ ਸਾਰਾ, ਹਨਾ? ਠੀਕ ਆ, ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਹਾਂਜੀ, ਨਾਂ ਹਰਮਨਦੀਪ ਸਿੰਘ ਬਾਜਵਾ, ਪਿੰਡ ਵੀਰ ਜੀ ਤੂਰ ਆ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ ਆ।
ਹਾਂਜੀ, ਤੇ ਫੋਨ ਨੰਬਰ ਵੀ ਬੋਲ ਦਿਓ।
ਸਤਾਸੀ ਦੋ ਸੌ ਅੱਸੀ ਉਣੰਜਾ ਜ਼ੀਰੋ ਚੁਰਾਸੀ।
ਹਾਂਜੀ, ਠੀਕ ਆ। ਤੇ ਚਲੋ ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਜਿਹੜੀ।
ਪਹਿਲੇ ਦੋ ਛੇ ਦੰਦ ਵੱਛੀ ਆ ਜੀ।
ਕਿੰਨਾ ਚਿਰ ਹੋ ਗਿਆ ਇਹਨੇ ਸੂਈ ਨੂੰ?
ਇਹਨੂੰ ਅੱਜ ਸੂਈ ਨੂੰ ਵੀਰ ਜੀ ਪੂਰੇ ਦਸ ਬਾਰਾਂ ਦਿਨ ਹੋ ਗਏ ਆ।
ਅੱਛਾ,
ਹਾਂਜੀ, ਛੇ ਦੰਦ ਵੱਛੀ ਆ, ਦੂਜਾ ਸੂਆ ਸੂਈ ਆ।
ਤੇ ਦੁੱਧ ਕਿੰਨਾ ਤਿਆਰ ਆ?
ਦੁੱਧ ਵੀਰ ਜੀ ਤਿਆਰ ਜਿਹੜਾ ਬਣਾਣਾ ਜੇ ਪੂਰਾ ਜਿਹੜਾ ਲੀਟਰ ਲੱਗਣਾ ਚੌਵੀ ਕਿਲੋ ਦੁੱਧ ਤਿਆਰ, ਪੂਰਾ ਤਿਆਰ ਹੈ।
ਤਿਆਰ ਬਿਲਕੁਲ।
ਚੌਵੀ ਤੋਂ ਕਿਲੋ ਵੀ ਘੱਟ ਹੋਵੇ ਵੀਰ ਹੋਣੀ ਗਾਂ ਮੋੜ ਜਾਣ।
ਅੱਛਾ,
ਹਾਂ, ਜਿਹੜਾ ਵੀ ਵੀਰ ਭਰਾ ਆਵੇ ਚੌਵੀ ਕਿਲੋ ਦੀ ਆਪਾਂ ਗਰੰਟੀ ਦਿੰਨੇ ਆ।
ਇਹ ਗਰੰਟੀ ਗਰੰਟੀ ਚਲੋ ਸਾਹ ਵਾਲੀਆਂ ਚੀਜ਼ਾਂ ਦੀ ਕਾਹਦੀ ਹੁੰਦੀ ਆ ਕਿ ਇੱਥੋਂ ਹੀ ਤੁਹਾਡੇ ਘਰੋਂ ਹੀ ਚੋ ਕੇ ਕੋਈ ਦੋ ਟਾਈਮ ਹਨਾ, ਇੱਥੋਂ ਹੀ ਚਾਰ ਟਾਈਮ ਚੋ ਕੇ ਖੜਨਾ।
ਚਾ ਨਹੀਂ ਆਪਾਂ ਵੀਰ ਜੀ ਦੋ ਟਾਈਮ ਚੋ ਕੇ ਦੱਸ, ਸਾਡੇ ਸਾਡੇ ਚਾਰ ਟਾਈਮ ਚੋਣਾ ਸਾਡੇ ਘਰੋਂ। ਹਾਂਜੀ ਹਾਂਜੀ,
ਤੋਰੋ ਹਾਂ ਕਰੀ ਨਾ ਫਿਰ। ਤੇ ਮਗਰ ਇਹਦੇ ਵੱਛੀ ਜੇ, ਆਹ ਵਾਲੀ ਵੱਛੀ ਜੀ ਜਿਹੜੀ ਇਹਦੇ ਮਗਰ ਡੱਬੀ।
ਛੇ ਦੰਦ ਵੱਛੀ, ਦੂਜਾ ਸੂਆ ਸੂਈ।
ਬਾਕੀ ਆਪਣੀ ਸਮਝਣਾ ਵੇਖ ਕੇ ਖੜਿਆ ਕਰੋ, ਅਗਲੇ ਦੇ ਘਰੋਂ ਹੀ ਵੇਖ ਚਾ ਕੇ। ਬਾਕੀ ਕੱਦ ਕਾਠ ਬੇਲ 'ਚ ਚੰਗੀ ਆ ਜਿਹੜੀ, ਆਜੋ ਲੈ ਆਇਓ। ਬਾਕੀ ਜਦੋਂ ਵੀ ਆਈਦਾ ਵਾ ਵੀਰ ਜੀ ਉਹਨਾਂ ਕੋਲ ਪਸ਼ੂ ਜਿਹੜੇ ਸੋਹਣੇ ਹੁੰਦੇ ਆ, ਚੰਗੇ ਦੁੱਧ ਵਾਲੀਆਂ ਵੀਰ ਜੀ ਹੁਣੀ ਹਰ ਵਾਰੀ ਜਿਹੜੀਆਂ ਲਿਆਉਂਦੇ ਆ। ਤੇ ਇਹ ਵੀ ਰੰਗ ਰੂਪ ਦੀ ਚੰਗੀ ਆ। ਚੌਵੀ ਲੀਟਰ ਦੁੱਧ ਜਿਹੜਾ ਮੌਕੇ ਤੇ ਕਹਿੰਦੇ ਕਿ ਤਿਆਰ ਆ, ਜਿਹੜਾ ਕੋਈ ਵੀਰ ਆਪਣਾ ਚਵਾਈ ਕਰਕੇ ਲੈ ਜੇ।
ਮੌਕੇ ਤੇ ਮੌਕੇ ਤੇ ਵੀਰ ਜੀ ਤਿਆਰ ਆ ਦੋ ਟਾਈਮ, ਜਿਹੜੇ ਵੀ ਭਰਾ ਨੇ ਆਉਣਾ ਚਾਰ
ਤੇ ਆਹ ਥਣਾਂ ਦਾ ਸਾਈਜ਼ ਗੈਪ, ਹਵਾਨੇ ਦੇ ਨਾੜਾਂ ਵੀ ਦੇਖ ਸਕਦੇ ਤੇ ਮਿਲਕ ਵੇਨ ਵੀ ਚੰਗੀ ਲੱਗੀ ਆ।
ਆਂਦੇ ਤੇ ਧਾਰਾਂ ਵੀ ਮਰਵਾ ਦਿੰਦੇ।
ਤੇ ਇਹਦਾ ਵੀਰ ਜੀ ਜਾਇਜ਼ ਜਿਹਾ ਮੁੱਲ ਫਿਰ?
ਇਹਦਾ ਵੀਰ ਜੀ ਜਾਇਜ਼ ਜਿਹਾ ਮੁੱਲ ਇੱਕ ਵੀ ਕਰਦੇ।
ਇੱਕ ਵੀਹ ਵਿੱਚ ਖੁੱਲਾ ਮਾਨਤਨ।
ਹਾਂਜੀ, ਵਿੱਚੋਂ ਮਾਣ ਤਾਣ ਪੂਰਾ ਕਰਦਾ ਜੀ, ਖੁੱਲਾ ਮਾਣ ਤਾਣ ਕਰਾਂਗੇ ਵੀਰ ਜੀ।
ਠੀਕ ਹੈ। ਤੇ ਉਤਰਾ ਦੁੱਧ ਕਿੰਨਾ ਕੁ ਚਵਾਈ ਜਾਊਗੀ ਹੈ?
ਦੁੱਧ ਵੀਰ ਜੀ ਤੀਹ ਕਿਲੋ ਦੁੱਧ ਚਵਾਈ ਜੂ, ਅੱਗੋਂ ਲੋਕਾਂ ਦੇ ਵੀਰਾਂ ਦੀ ਸੇਵਾ ਹੈ, ਜਿੰਨਾ ਪਾਉਣਗੇ ਓਨਾ ਚੋਣਗੇ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ, ਚੌਵੀ ਕਿਲੋ ਵੀਰ ਜੀ ਦੋ ਟਾਈਮ ਚਵਾ ਕੇ ਫੇਰ ਵੱਛੀ ਲੱਦਾਂਗੇ।
ਤੇ ਮੌਕੇ ਤੇ ਜਿਹੜਾ ਚੌਵੀ ਚਵਾ ਦੋਗੇ ਕਰੋ ਹੁਣ। ਠੀਕ ਹੈ ਜੀ।
ਹਾਂਜੀ
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ ਜਰਸੀ ਆ ਜਿਹੜੀ ਪੰਜਾਬ ਵਾਲੀ।
ਹਾਂਜੀ, ਠੰਡੀ ਸੀਲ ਹੈ ਜੀ।
ਇਹਨੂੰ ਕਿੰਨਾ ਚਿਰ ਹੋ ਗਿਆ ਸੂਈ ਨੂੰ?
ਇਹਨੂੰ ਵੀਰ ਜੀ ਸੂਈ ਨੂੰ ਅੱਜ ਪੰਜ ਦਿਨ ਹੋ ਗਏ।
ਪੰਜ ਦਿਨ ਹੋ ਗਏ। ਸੂਆ ਇਹਦਾ?
ਇਹਦਾ ਸੂਆ ਦੂਜਾ ਜੀ,
ਇਹਦਾ ਦੂਸਰਾ ਸੂਆ। ਥਣ ਇਹਦੇ ਵੀ ਦੇਖ ਸਕਦੇ ਲਾਗੇ ਤੋਂ।
ਐ ਠੰਡੀ ਹੈ ਜੀ।
ਤੇ ਇਹਦੇ ਕੋਲ ਦੁੱਧ ਕਿੰਨਾ ਤਿਆਰ ਆ?
ਇਹਦੇ ਤੋਂ ਵੀਰ ਜੀ ਜੇ ਪਿਓਰ ਐਵੇਂ ਆਖੀਏ ਵੀਹ ਆ ਬਾਈ ਆ, ਜਿਹੜਾ ਪੂਰਾ ਹੁਣ ਮਨਾ ਦਾਂ ਜੇ ਦੋ ਟਾਈਮ ਅਠਾਰਾਂ ਕਿਲੋ ਦੁੱਧ ਤਿਆਰ ਹੋਊਗਾ।
ਹਾਂਜੀ, ਤਿਆਰ ਜਿਹੜਾ।
ਹਾਂਜੀ, ਅੱਜ ਪੰਜ ਦਿਨ ਹੋ ਗਏ ਪੂਰੇ ਵੈੜ ਸੂਈ ਨੂੰ।
ਤੇ ਇਹ ਕਿੰਨਾ ਚਵਾਈ ਜਾਊਗੀ?
ਇਹ ਵੀਰ ਜੀ ਹੱਸ ਕੇ ਪੰਜੀ ਛੱਬੀ ਕਿਲੋ ਦੁੱਧ ਚਵਾਈ ਜਾਊਗੀ।
ਤੋਰੋ ਫਿਰ ਇੱਕ ਵਾਰੀ। ਬਾਕੀ ਇੱਥੇ ਆਓ, ਅਠਾਰਾਂ ਕਿੱਲੋ ਦੁੱਧ ਪੂਰਾ ਹੋਵੇ ਤੇ ਕੋਈ ਲੈ ਜੇ, ਨਹੀਂ ਤੇ ਰਹਿਣ ਦੇ। ਇਹ ਆ ਕਿ ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਇਹਦਾ ਚੰਗਾ ਵਾ। ਐਚ ਐਫ ਗਾਵਾਂ ਵਰਗਾ ਕੱਦ ਆ, ਪੰਜਾਬ ਵਾਲੀ ਜਰਸੀ ਆ ਜਿਹੜੀ, ਪੂਰੀ ਨਿੱਗਰ ਜਰਸੀ ਆ।
ਪੂਰਾ ਵੱਡਾ
ਗਾਂ ਵੀ ਕਿਸੇ ਵੀਰ ਨੇ ਚੰਗੇ ਬੱਚੇ ਲੈਣੇ ਆ ਤੇ ਉਹ ਵੀ ਰਸਤੇ ਚੰਗੀ ਆ ਜਿਹੜੀ।
ਮਗਰ ਵੀ ਪਿਓਰ ਵੱਛੀ ਜੇ,
ਤੇ ਮਗਰ ਵੀ ਇਹਦੇ ਜਰਸੀ ਵੱਛੀ ਆ ਜਿਹੜੀ, ਥੋੜਾ ਝੱਬੂ ਤੋਂ ਕਰਦੀਆਂ ਵਾ ਇਹ ਜਿਹੜੀਆਂ ਆਈਆਂ ਪਿੱਛੋਂ ਚੰਗੀ ਸਾਂਭ ਤੋਂ ਵਾ। ਬਾਕੀ ਜਿਹੋ ਜਿਹੀ ਚੀਜ਼ ਉਹੋ ਜਿਹਾ ਮੁੱਲ। ਆ ਆ ਜਰਸੀ ਵੱਛੀ ਆ ਇਹਦੀ ਜਿਹੜੀ।
ਪਿਓਰ ਪੰਜਾਂ ਦਿਨਾਂ ਦੀ ਵੀਰ ਜੀ ਵੈੜ ਸੂਈ।
ਤੇ ਇਹਦਾ ਫਿਰ ਮੁੱਲ
ਇਹਦਾ ਵੀਰ ਜੀ ਨਿਗਾਹ ਚ ਮੁੱਲ ਪਚਾਸੀ ਹਜ਼ਾਰ ਰੁਪਇਆ, ਵਿੱਚੋਂ ਮਾਣ ਤਾਣ ਫੁੱਲ ਕਰਦਾ।
ਪਚਾਸੀ ਹਜ਼ਾਰ ਆ। ਫੁੱਲ ਹੀ ਮਾਨਤਾ ਨਾ ਹੋਣਗੇ, ਫੋਨ ਕੋਈ ਲਾਵੇ ਇੱਕ ਵਾਰੀ ਹਨਾ।
ਹਾਂਜੀ ਹਾਂ, ਜ਼ਰੂਰ ਲਾਵੇ ਜੀ। ਅਠਾਰਾਂ ਕਿਲੋ ਦੁੱਧ ਜਿਹੜਾ ਹੁਣ ਮੌਕੇ ਤੇ ਚਵਾ ਦਾਂਗੇ।
ਠੀਕ ਹੈ। ਤੇ ਹੁਣ ਇੱਕ ਸਾਹੀਵਾਲ ਵੀ ਹੈਗੀ ਅੱਜ।
ਸ਼ਾਹੀ ਵਾਲਿਆ ਜੀ ਠੰਡੀ ਧੀਰੀ ਆ ਵੇਖੋ, ਕੋਈ ਗੱਲ ਨਹੀਂ ਬਾਤ ਨਹੀਂ, ਇਦਾਂ ਹੀ ਬਹਿ ਜੇ ਕੋਈ।
ਠੀਕ ਆ,
ਪਹਿਲਾ ਸੂਆ ਵੱਛੀ ਸੂਈ ਆ, ਮਗਰ ਵੱਛਾ ਜੀ ਦਸਾਂ ਦਿਨਾਂ ਦੀ ਵੈੜ ਸੂਈ ਆ।
ਠੀਕ ਹੈ। ਤੇ ਆਹ ਵੱਛਾ ਇਹਦੇ, ਤੇ ਇਹਦੇ ਕੋਲ ਦੁੱਧ
ਇਹਦੇ ਕੋਲੋਂ ਦੁੱਧ ਪੱਕਾ ਜਿਹੜਾ ਆਪਾਂ ਕਹਿ ਦੇਣਾ ਚੌਦਾਂ ਕਿਲੋ ਹੋਊਗਾ, ਤਿਆਰ ਹੈ ਜਿਹੜਾ।
ਤਿਆਰ ਜਿਹੜਾ। ਤੇ ਇਹ ਕਿੰਨਾ ਚਵਾਈ ਜਾਊਗੀ?
ਇਹ ਵੀਰ ਜੀ ਜ਼ਿਆਦਾ ਨਹੀਂ ਤੇ ਸੋਲਾਂ ਸਤਾਰਾਂ ਕਿਲੋ ਦੁੱਧ ਚਵਾਈ ਜਾਊਗੀ।
ਤੋਰ ਦੋ ਫਿਰ ਇੱਕ ਵਾਰੀ ਇਹਨਾਂ ਨੂੰ।
ਹਾਂਜੀ, ਆ ਬਾਕੀ ਇਹ ਹੋਈ ਆ ਜਾਂ ਬਾਈ ਇਹਨਾਂ ਚਵਾਈ ਜਾਊ।
ਬਾਕੀ ਇਹ ਆ ਵੀ ਇਹਨਾਂ ਗਾਵਾਂ ਦਾ ਦੁੱਧ ਸੰਘਣਾ ਹੁੰਦਾ ਵਾ।
ਪੰਜ ਫੈਂਡ ਆ ਵੀਰ ਜੀ ਇਹਦੀ। ਆ ਬੱਚਾ ਜੀ
ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ, ਦੋ ਦੋ ਜਿਹੜਾ ਥਣ ਲੱਗਾ ਇਹਦੇ ਵੀ।
ਤੇ ਠੰਡੀ ਠੰਡੀ ਪੂਰੀ, ਭਾਵੇਂ ਇੱਥੇ ਬਹਿ ਜਾਓ, ਜਿੱਥੇ ਮਰਜ਼ੀ ਖਿਲਾਰ ਕੇ ਇੱਥੇ ਬਹਿ ਜਾਓ।
ਠੀਕ ਜੇ,
ਆਂਦੇ ਨਾ ਸ਼ਾਹੀ ਵਾਲ ਗਰਮ ਹੁੰਦੀ ਹੈ, ਉਹ ਨਹੀਂ ਗੱਲ, ਭਾਵੇਂ ਇੱਥੇ ਬਹਿ ਜਾਓ।
ਠੀਕ ਆ।
ਪਹਿਲਾ ਸੂਆ ਸੂਈ ਆ ਜੀ, ਚਾਰ ਦੰਦ ਵੱਛੀ ਮੂੰਹ 'ਚ। ਉਹ ਪਰਾਂ ਕਰ ਬੱਚੇ।
ਤੇ ਇਹਦਾ ਫਿਰ ਵੀਰ ਜੀ ਮੁੱਲ
ਜੋ ਤੁਸੀਂ ਆਖੋ ਉਹ ਕਰ ਦਿੰਦੇ।
ਜਾਇਜ਼ ਜਿਹਾ ਕਰੀਏ ਇਹਦਾ ਵੀ।
ਜੈ ਜੋ ਤੁਸੀਂ ਆਖੋਗੇ ਉਹ ਕਰ ਦਿੰਦੇ।
ਕਿੰਨਾ ਕਰਨਾ ਤੁਸੀਂ?
ਮੈਂ ਤਾਂ ਨਾ ਸੱਠ ਹਜ਼ਾਰ ਰੁਪਏ ਕਰ ਲਈ।
ਵਿੱਚੋਂ ਕਰ ਦੋਗੇ ਮਾਨਤਾਨ?
ਹੋਰ ਤੁਸੀਂ ਦੱਸੋ ਕਿੰਨਾ ਕਰ ਦਈਏ?
ਪੰਜ ਹੀ ਛੱਡ ਦਈਏ।
ਪੰਜ ਹੀ ਛੱਡ ਦਈਏ।
ਠੀਕ ਆ।
ਹਾਂਜੀ।
ਤੇ ਬਾਕੀ ਖੁੱਲਾ ਮਾਨਤਾਨ ਮੌਕੇ ਤੇ ਹੋਰ ਕਾ।
ਖੁੱਲਾ ਮਾਨਤਨ ਮੌਕੇ ਤੇ ਜੂਆ ਵੀਰ ਜੀ, ਚੋ ਕੇ ਕੋਈ ਵੀਰ ਆਪਣਾ ਤਸੱਲੀ ਕਰਕੇ ਖੜੇ, ਚੌਦਾਂ ਕਿਲੋ ਦੁੱਧ ਤਿਆਰ ਹੋਊਗਾ।
ਠੀਕ ਹੈ ਜੀ।
ਹਾਂਜੀ।
ਤੇ ਬਾਕੀ ਜੋ ਵੀ ਤਿੰਨੇ ਸੂਈਆਂ ਵਾ, ਇੱਥੇ ਆਓ, ਆਪਣੀ ਚਵਾਈ ਕਰਕੇ ਤਸੱਲੀ ਕਰਕੇ ਵੇਚ ਚਾ ਕੇ ਫੇਰ ਹੀ ਪਸ਼ੂ ਖਰੀਦੋ ਜੀ।
ਉਹ ਵੀਰ ਹੁਣੀ ਆਪਣੇ ਕੋਲ ਪੱਕੇ ਪਸ਼ੂ ਖੜਦੇ ਆ।